ਕੰਮ ਕੀਤਾ ਆਪਾਂ ਟੋਟਲ ਹੀ ਕੀਤਾ?
ਹਾਂ ਹਾਂ, ਇਹਦਾ ਟੋਟਲੀ ਕੀਤਾ।
ਠੀਕ ਆ। ਟਾਇਰ ਇਹ ਕਿੰਨੇ ਨੰਬਰ ਆ ਮੂਹਰਲੇ ਦੇ?
ਹਾਂ,
ਅੱਛਾ, ਇਹ ਹਜ਼ਾਰ ਸੋਲਾਂ ਦੇ ਆ।
ਹਜ਼ਾਰ ਸੋਲਾਂ ਆ ਹੈਗੇ ਆ ਸਤਾਰਾਂ ਦੇ।
ਸਤਾਰਾਂ ਦੇ ਆ, ਸਤਾਰਾਂ ਨੌ ਅਠਾਈ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ ਬਾਈ।
ਹੂੰ, ਬਾਕੀ ਜੈਕ ਜੁੱਕ ਵੀ ਮਗਰ ਲੱਗਾ ਇਹਦੇ।
ਬਾਕੀ ਉੱਪਰ ਛਤਰੀ ਛਤਰੀ ਵਾਲਾ ਕੰਮ ਨਾ।
ਯਾਨੀ ਕਿ ਕਾਰੀਗਰ ਤਕੜਾ।
ਠੀਕ ਹੈ ਜੀ।
ਹਾਂ ਬਈ, ਇਹਨਾਂ ਤੋਂ ਇਹੀ ਕੰਮ ਸਿੱਖਿਆ ਬਾਈ ਸ਼ਿਕਾਰੇ ਤੋਂ।
ਅੱਛਾ, ਇਹ ਬਾਈ ਦਾ। ਠੀਕ ਆ।
ਹਾਂ, ਇਹ ਇਕੱਠੀ ਵਾਰ।
ਵਧੀਆ ਟੂਕੇ 'ਚ ਕੀਤਾ ਆ, ਕੋਈ ਐਸਡੀ ਨਹੀਂ ਵਰਤਿਆ ਗਾ, ਕੋਈ ਮਿਲਾਵਟ ਨਹੀਂ ਕੀਤੀ ਗੀ।
ਹਾਂਜੀ ਹਾਂਜੀ
ਇਹ ਸਪੈਸ਼ਲ ਰੰਗ ਤਿਆਰ ਕਰਾ ਕੇ ਟੂਕੇ ਦਾ, ਜਿੱਥੋਂ ਮਰਜ਼ੀ ਪੁੱਛ ਸਕਦੇ, ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਪੂਰਾ ਇੱਕ ਨੰਬਰ ਰੰਗ ਆ।
ਵੈਲਿਡਿਟੀ ਪੂਰੀ ਹੈ।
ਹਾਂਜੀ, ਅੱਜ ਆਪਾਂ ਆਏ ਆ ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ, ਬਾਈ ਜੱਗੀ ਕੋਲੇ, ਜੱਗੀ ਟਰੈਕਟਰ ਵਰਕਸ਼ਾਪ। ਨਾਟ ਗਿਆਰਾਂ ਦਾ ਕੰਮ ਬਾਈ ਹੁਣੀ ਮੇਨ ਕਰਦੇ ਆ, ਬਾਕੀ ਸਾਰੇ ਟਰੈਕਟਰਾਂ ਦਾ ਕੰਮ ਹੀ ਕਰਦੇ ਆ ਤੇ ਫੋਰਡਾਂ ਦਾ ਵੀ ਹੁਣ ਬਹੁਤ ਕਰਨ ਲੱਗ ਗਏ ਆ। ਨਾਟ ਗਿਆਰਾਂ ਦਾ ਤਾਂ ਪਹਿਲਾਂ ਤੋਂ ਸਟਾਰਟਿੰਗ ਨਾਟ ਗਿਆਰਾਂ ਤੋਂ ਸੀਗੀ, ਮੇਨ ਨਾਟ ਗਿਆਰਾਂ ਦਾ ਕੰਮ ਜ਼ਿਆਦਾ ਕਰਦੇ ਆ। ਬਾਕੀ ਟਰੈਕਟਰ ਕੋਈ ਵੀ ਆ ਜੇ ਤੇ ਸਾਰਾ ਹੀ ਕੰਮ ਕਰਦੇ ਆ ਟੋਟਲੀ, ਮੋਡੀਫਿਕੇਸ਼ਨ ਦਾ ਵੀ, ਜੋ ਵੀ ਸਾਰਾ ਰੰਗ ਰੁੰਗ ਦਾ, ਇੰਜਣ ਦਾ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਅੱਜ ਆ ਫੋਰ ਟਰੈਕਟਰ ਤਿਆਰ ਕੀਤੇ ਆ ਦੋ, ਇਹ ਤੋਰਨੇ ਆ ਜਲੰਧਰ ਏਰੀਏ 'ਚ। ਤੇ ਇਹਨਾਂ ਬਾਰੇ ਪੁੱਛਦੇ ਆ, ਬਾਕੀ ਨਾਟ ਗਿਆਰਾਂ ਵੀ ਪੁੱਛਦੇ ਆ ਜਿਹੜੇ ਖੜੇ ਆ, ਕੰਮ ਹੋਈ ਜਾਂਦੇ ਆ। ਹੋਰ ਠੀਕ ਠਾਕ ਆ ਬਾਈ?
ਹਾਂਜੀ ਬਾਈ, ਵਧੀਆ ਠੀਕ ਠਾਕ ਜੀ।
ਇਹ ਟਰੈਕਟਰ ਆਪਣੇ ਅੱਜ ਤੋਰਨ ਲੱਗੇ ਆ ਫਿਰ?
ਹਾਂਜੀ ਹਾਂ।
ਠੀਕ ਆ।
ਹਾਂ
ਤੇ ਆਪਣਾ ਬਾਈ ਕਿਹੜਾ ਸਟਾਰਟਿੰਗ ਨਾਟ ਗਿਆਰਾਂ ਤੋਂ ਕੀਤੀ ਸੀ ਨਾ ਆਪਾਂ ਬਾਹਲੀ?
ਹਾਂ, ਸਟਾਰਟਿੰਗ ਨਾੜ ਗਿਆਰਾਂ ਤੋਂ ਕੀਤੀ ਹੈ ਜੀ।
ਹੁਣ ਸਾਰੇ ਟਰੈਕਟਰਾਂ ਦਾ ਕੰਮ ਹੀ ਕਰਦੇ ਆ ਫਿਰ?
ਸਾਰਿਆਂ ਦਾ ਜੀ, ਸਾਰਿਆਂ ਦਾ ਜੀ, ਹਾਂ।
ਠੀਕ ਆ।
ਹੁਣ ਆਪਾਂ ਦੋ ਫੋਰਡ ਤੇ ਕੀਤੇ ਆਪਾਂ ਤਿਆਰ।
ਹਾਂਜੀ।
ਹਾਂ, ਇਹਨਾਂ ਦਾ ਇੰਜਨ ਦਾ, ਗੇਅਰ ਦਾ ਸਾਰਾ ਕੰਮ ਕੀਤਾ, ਹਿੱਸਾ ਲਾਇਆ, ਪਾਵਰ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੇਂਟ ਵੀ ਆਪਾਂ ਕੀਤਾ ਇਹ ਤਿਆਰ।
ਟੋਟਲ ਕੰਮ ਤੁਸੀਂ ਆਪ ਕਰਦੇ ਆ?
ਟੋਟਲ ਹਾਂ, ਆਪ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਹੂੰ,
ਬਾਕੀ ਟਰੈਕਟਰ ਬਾਈ ਹੋਰ ਕਿਹੜੇ ਕਿਹੜੇ ਮੋਡੀਫਾਈ ਵਾਲੇ ਕਰਦੇ ਨੇ ਜ਼ਿਆਦਾ ਤੁਸੀਂ?
ਜ਼ਿਆਦਾ ਨਾੜ ਗਿਆਰਾਂ ਹੀ ਕਰਦੇ ਹਾਂ ਆਪਾਂ।
ਹਾਂਜੀ
ਬਾਕੀ ਬਾਈ ਲਾਸ ਵੀ ਆਇਆ ਹੋਇਆ ਆਪਣੇ ਕੋਲ, ਗੇਅਰ ਗੂਰ ਦਾ ਕੰਮ ਕਰਨਾ ਉਹਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਸਾਰੇ ਹੀ ਕਰਦੇ ਹਾਂ ਆਪਾਂ। ਹਾਂਜੀ ਹਾਂ, ਜ਼ਿਆਦੇ ਆ ਜ਼ਿਆਦੇ।
ਨਾਟ ਗਿਆਰਾਂ ਤੇ ਫੋਰਡ ਦੀ ਥੋੜੀ ਜ਼ਿਆਦਾ ਡਿਮਾਂਡ ਕਰਕੇ ਨਾ, ਤੇ ਬਾਹਰ ਵੀ ਘੱਲੇ ਜਾਂਦੇ ਬਾਈ ਤਿਆਰ ਕਰ ਕਰਕੇ?
ਹਾਂ ਹਾਂ ਹਾਂ, ਬਾਹਰ ਵੀ।
ਠੀਕ ਹੈ ਜੀ।
ਹੁਣ ਅਮਰੀਕਾ ਜਾਣਾ ਇੱਕ ਟਰੈਕਟਰ ਨਾੜ ਗਿਆਰਾਂ।
ਹਾਂਜੀ, ਇਹਨਾਂ ਬਾਰੇ ਦੱਸੋ ਟਰੈਕਟਰਾਂ ਬਾਰੇ, ਆਪਾਂ ਕੀ ਕੀ ਕੀਤਾ ਇਹਨਾਂ ਦਾ ਜੀ?
ਹਾਂ, ਇਹਨਾਂ ਦਾ ਆਪਾਂ ਗੇਅਰ ਦਾ, ਇੰਜਣ ਦਾ, ਜਾਣੀ ਬਾਕੀ ਮਗਰਾੜ ਮਗਰੂੜ, ਟਾਇਰ ਟੂਰ ਸਾਰਾ ਆਪਾਂ ਹੀ ਕਰਵਾਇਆ ਇਹ ਕੰਮ।
ਹਾਂਜੀ ਹਾਂਜੀ ਹਾਂਜੀ, ਟੋਟਲ ਕੰਮ।
ਹਾਂ, ਟੋਟਲੀ ਪਾਵਰ ਸਟੀਅਰਿੰਗ ਕੀਤਾ।
ਠੀਕ ਆ। ਹਾਂਜੀ,
ਹੂੰ,
ਤੇ ਲੈਫਟ ਲੂਫਟ ਵਾਲਾ ਕੰਮ ਪੂਰਾ, ਬ੍ਰੇਕਾਂ ਵਾਲਾ ਜਿਹੜਾ ਕੱਚ ਹੁੰਦਾ ਸੀ ਫੋਰਡ ਦਾ ਕਰਤਾ, ਲੈਫਟ ਦਾ ਵੀ, ਚਾਹੇ ਬੰਦ ਟਰੈਕਟਰ ਖੜਾ ਹਨਾ, ਹਲ ਮਗਰ ਟੰਗੇ ਆ, ਕੋਈ ਚੱਕਰ ਨਹੀਂ, ਥੱਲੇ ਨਹੀਂ ਸੜਦਾ ਲੈਫਟ ਹੁਣ।
ਸਾ ਹਾਂਜੀ ਹਾਂ, ਉਹ ਹੀ ਕੱਢਤਾ। ਹਾਂਜੀ ਹਾਂਜੀ ਹਾਂ, ਲੈਫਟ ਦਾ ਵੀ। ਹਾਂ, ਨਹੀਂ ਨਹੀਂ, ਕੋਈ ਚੱਕਰ ਨਾ ਨਾ ਨਾ, ਗਰੰਟੀਦਾਰ ਹੋਊ ਕੰਮ ਆਪਣਾ।
ਠੀਕ ਹੈ ਜੀ। ਤੇ ਟਾਇਰ ਬਾਈ ਕਿਹੜੇ ਪਾਤੇ ਦੇ?
ਟਾਇਰ ਬੀਕੇਟੀ ਦੇ ਆ।
ਠੀਕ ਹੈ, ਚੌਦਾਂ ਨੌ ਅਠਾਈ ਦੇ।
ਹਾਂ,
ਠੀਕ ਹੈ। ਤੇ ਮੂਹਰਲੇ ਟਾਇਰ
ਮੂਰ
ਮੂਹਰਲੇ ਸਪੋਰਟਸ ਆ ਬਾਈ।
ਸਪੋਰਟਸ ਪਾਤੇ ਹੈ।
ਹਾਂ, ਚੌੜੇ ਰਿਮਾਂ ਵਾਲੇ।
ਠੀਕ ਹੈ ਜੀ।
ਹੂੰ
ਸਮਾਨ ਸਾਰਾ ਓਰੀਜਨਲ ਲੱਗਾ ਟਰੈਕਟਰ ਨੂੰ ਬਾਈ?
ਹਾਂਜੀ ਹਾਂ, ਜਮਾਂ ਰੀ ਨਾਲ ਲੱਗਾ। ਹੂੰ ਜੋ ਅਗਲੇ ਦੀ ਡਿਮਾਂਡ ਆਪਾਂ ਉਹ, ਜੇ ਅਗਲਾ ਕਹਿੰਦਾ ਵੀ ਆਪਾਂ ਐ ਨਹੀਂ ਐ ਕਰਾਉਣਾ ਤਿਆਰ, ਆਪਾਂ ਉਵੇਂ ਤਿਆਰ ਕਰ ਦਈਦਾ ਰੇਟਰ, ਜਿਵੇਂ ਅਗਲੇ ਦੀ ਇੱਛਾ ਉਵੇਂ ਵੀ ਕਰ ਦਈਦਾ।
ਹਾਂਜੀ, ਆਹੋ ਜਿਵੇਂ ਵੀ ਕਰਾਉਣਾ। ਹਾਂਜੀ, ਠੀਕ ਹੈ ਜੀ।
ਹਾਂ, ਅਗਲੇ ਦੀ ਡਿਮਾਂਡ।
ਜਿਹੋ ਜਿਹਾ ਵੀ ਕੰਮ ਕਰਾਉਣਾ ਨਾ ਅਗਲੇ ਨੇ, ਜਿੱਦਾਂ
ਹਾਂਜੀ
ਹਾਂ,
ਦਾ ਵੀ ਕਰਾਉਣਾ,
ਹਾਂਜੀ
ਜੈ ਜੀ ਛਤਰੀ ਲਵਾਉਣੀ, ਜੈ ਜਾਂ ਕੁਛ।
ਹਾਂ, ਜਿਵੇਂ ਜਿਹੋ ਜਿਹੀ ਛਤਰੀ ਲਵਾਉਣੀ ਆ, ਜਿਹੋ ਜਿਹੀ ਡਿਮਾਂਡ ਆ, ਉਹੋ ਜਿਹਾ ਕੰਮ ਹੋ ਜਾਂਦਾ।
ਹਾਂਜੀ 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 ਹਾਂਜੀ
ਹਾਂ ਹਾਂ
ਹਾਂ,
ਵੱਧ ਤੋਂ ਵੱਧ ਜਿਵੇਂ ਵੀ ਅਗਲੇ ਨੇ ਕਰਨਾ।
ਹਾਂ, ਰੰਗ ਵੀ ਆਪਣਾ ਟੂਕੇ ਦਾ ਆਊਗਾ ਪੇਂਟਰ ਸਾਹਿਬ,
ਜਿਵੇਂ ਵੀ ਕਰਨਾ।
ਅੱਛਾ, ਰੰਗ ਦਾ ਵੀ ਤੁਹਾਡਾ ਆਪਦਾ ਕੰਮ ਆ।
ਆਪਦਾ ਕੰਮ ਆ।
ਠੀਕ ਹੈ, ਟੂਕੇ ਦਾ ਰੰਗ ਆ।
ਹਾਂ ਹਾਂ
ਹਾਂ, ਟੂਕੇ ਦਾ ਰੰਗ, ਰੰਗ ਦੀ ਚਮਕ ਦੇਖੋ ਤੁਸੀਂ ਬਾਈ, ਆਪ ਹੀ ਦੱਸਦਾ ਰੰਗ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਸ਼ੀਟ ਵੀ ਪੂਰੀ ਕੈਮ ਲਾਈ ਹੈ ਬਾਈ?
ਹਾਂ ਹਾਂਜੀ ਹਾਂ, ਇਹ ਕਾਰ ਵਾਲੀ ਸੀਟ ਆ।
ਹਾਂ,
ਅੱਛਾ, ਕਾਰ ਵਾਲੀ ਸ਼ੀਟ ਆ ਇਹ।
ਹਾਂ ਹਾਂ ਹੂੰ।
ਯਾਨੀ ਟਰੈਕਟਰ ਦੇ ਵਿੱਚ ਕੋਈ ਕੱਚ ਨਹੀਂ ਹੋਣਾ ਇਸ ਟਾਈਮ।
ਨਾ ਜੀ ਨਾ, ਸਟਾਰਟ ਕਰਕੇ ਪਾਵਰ ਪੂਰ ਮੋੜ ਕੇ ਵੇਖੋ ਤੁਸੀਂ।
ਹੂੰ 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 ਹੂੰ
ਉਹ ਕਰਾ ਕਰੀ ਬੀਤੇ ਸਟਾਰਟ ਬਾਈ ਨੂੰ। ਆਹ ਬਾਈ ਪੇਂਟਰ ਆਪਣਾ।
ਅੱਛਾ, ਇਹ ਬਾਈ ਨੇ ਰੰਗ ਕੀਤਾ।
ਆਹਾ।
ਬਾਈ ਕਿਹੜਾ ਰੰਗ ਕੀਤਾ ਆਪਾਂ, ਟੂਕੇ ਦਾ?
ਬਾਈ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੀ ਟੂਕੇ ਪੇਂਟ ਕੀਤਾ ਜੀ ਸਾਰਾ ਜੈਨੀਅਲ, ਸਾਰਾ ਟੋਟਲ ਏ ਟੂ ਜ਼ੈਡ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵਧੀਆ ਟੂਕੇ 'ਚ ਕੀਤਾ ਆ, ਕੋਈ ਐਸਡੀ ਨਹੀਂ ਵਰਤਿਆ ਗਾ, ਕੋਈ ਮਿਲਾਵਟ ਨਹੀਂ ਕੀਤੀ ਗਈ।
ਹਾਂਜੀ ਹਾਂਜੀ
ਇਹ ਸਪੈਸ਼ਲ ਰੰਗ ਤਿਆਰ ਕਰਾ ਕੇ ਟੂਕੇ ਦਾ, ਜਿੱਥੋਂ ਮਰਜ਼ੀ ਪੁੱਛ ਸਕਦੇ, ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ
ਹੂੰ
ਹਾਂਜੀ ਪੂਰਾ ਇੱਕ ਨੰਬਰ ਰੰਗ ਆ ਇਹ।
ਵੈਲਿਡਿਟੀ ਪੂਰੀ ਹੈ, ਇੱਕ ਨੰਬਰ, ਇਹ ਤੋਂ ਵੱਧ ਕੇ ਰੰਗ ਹੈ ਨਹੀਂ।
ਠੀਕ ਹੈ ਜੀ।
ਹੂੰ ਹੂੰ ਪਾਵਰ ਪੂਰ ਵੇਖੋ, ਚੈੱਕ ਕਰੋ।
ਕਰਿਓ ਸਟਾਰਟ ਬਾਈ।
ਬੰਦ ਕਰ ਦੇ।
ਹੋਰ ਆਪਾਂ ਬਾਈ ਇਹਦੇ ਪੰਪ ਪੰਪ ਦਾ ਸਾਰਾ ਕੰਮ ਟੋਟਲ ਹੀ ਕਰਤਾ, ਇੰਜਣ ਦਾ, ਪੰਪ
ਹਾਂਜੀ ਹਾਂ, ਫੁੱਲ ਹੈ ਟੋਟਲ।
ਇਹਨਾਂ ਸਾਰੇ ਤਿਆਰ ਕਰਕੇ ਸਾਰੇ।
ਦਾ, ਗੇਅਰ ਦਾ ਸਾਰਾ ਕਰਤਾ।
ਹਾਂਜੀ ਹਾਂ, ਸਾਰਾ।
ਹਾਂ,
ਠੀਕ ਹੈ ਜੀ।
ਹਾਂ,
ਫੇਰ ਇਹਨੇ ਮੀਟਰ ਦੂਜੇ ਲਾਏ ਆ ਇਲੈਕਟ੍ਰੋਨਿਕ।
ਹਾਂਜੀ ਹਾਂਜੀ
ਇਲੈਕਟ੍ਰੋਨਿਕ ਮੀਟਰ ਸਾਰੇ
ਹਾਂ, ਨਵੇਂ ਮਾਡਲ ਵਾਲੇ।
ਨਵੇਂ ਵਾਲਾ ਹੀ, ਨਵੇਂ ਮਾਡਲ ਵਾਲਾ ਕੰਮ ਆ।
ਨਵੇਂ ਮਾਡਲ ਵਾਲੇ,
ਠੀਕ ਹੈ ਬਾਈ,
ਆ ਪੈਰਦਾਨ, ਸੀਟਾਂ ਸੂਟਾਂ ਸਭ ਐਨ ਮਰਗਾੜ ਨਵੇਂ ਮਾਡਲ ਵਾਲੇ, ਜਮਾ ਨਵੇਂ ਦੀ ਚਲਾਊ
ਨਵੇਂ ਦੀ ਫੀਲਿੰਗ ਦੇਊਗਾ ਬਸ ਇਹ।
ਤੇ ਪੂਰਾ ਨਵੇਂ ਵਾਲਾ ਕੰਮ ਆ।
ਬੰਦਾ ਨਵੀਂ ਫੀਲਿੰਗ ਆ।
ਤੇ ਵਾਈ ਤੇ ਵੀ ਬਾਈ ਪੂਰਾ ਕੰਮ ਆ ਇਹਦਾ ਹੁਣ, ਜਿਵੇਂ ਮਰਜ਼ੀ ਦੱਬ ਕੇ ਵਾਹੋ, ਇਹਨਾਂ ਟਾਇਰਾਂ 'ਚ ਕੋਈ ਚੱਕਰ ਨਹੀਂ।
ਹਾਂ, ਨਵੇਂ ਵਾਲਾ। ਹਾਂ ਨ- ਹਾਂਜੀ ਹਾਂ ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਗਾ।
ਠੀਕ ਆ।
ਕੱਦੂ 'ਚ ਦਿੱਕਤ ਆਉਂਦੀ, ਉਹ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ, ਕੱਦੂ 'ਚ ਮਾੜਾ ਮੋਟਾ ਹੁੰਦਾ ਚੌੜੇ ਕਰਕੇ ਨਾ ਮੂਹਰੋਂ।
ਹਾਂ, ਚੌੜੇ ਕਰਕੇ ਬਸ।
ਹਲਾਂ ਤੇ ਤਵੀਆਂ ਤੇ ਜਿਵੇਂ ਮਰਜ਼ੀ ਵਾਹੀ ਚੱਲੋ।
ਕੋਈ ਹਾਂ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਹਾਂਜੀ ਹਾਂ ਹਾਂ।
ਇਹ ਬੰਪਰ ਬਾਈ ਕਿੰਨੇ, ਇਹ ਡੇਢ ਫੁੱਟ ਦਾ ਕਿ ਦੋ ਫੁੱਟ ਦਾ?
ਇਹ ਡੇਢ ਫੁੱਟ ਹੀ।
ਡੇਢ ਦਾ।
ਪੈਂਹਠ ਕਿਲੋ ਦਾ ਹੈ।
ਹਾਂ, ਪੈਂਟ ਦਾ ਵੀ ਬਣ, ਉਹ ਅਗਲੇ ਦੇ ਮਨ ਦੀ
ਹਾਂ, ਪੈਂਹਠ ਦਾ ਵੀ ਬਣ ਜਾਂਦਾ, ਸੱਤਰ ਦਾ, ਪਝੱਤਰ ਦਾ, ਉਹ ਅੱਡੋ ਅੱਡੀ ਹੋ ਜਾਂਦੀ ਆ।
ਹਾਂ, ਉਹ ਅਗਲੇ ਦੀ ਡਿਮਾਂਡ ਆ, ਬਾਕੀ
ਗੱਲ ਹੁੰਦੀ ਹੈ।
ਹਾਂ, ਵਜਨ ਵਧਾਉਣਾ ਘਟਾਉਣਾ।
ਜੱਜਦਾ ਇਹਦੇ ਇਹੀ ਆ, ਜੱਜਦਾ
ਹਾਂ,
ਹਾਂ, ਜੱਜ ਦੇ।
ਬੰਪਰ ਇਹ ਇਹੀ ਆ ਫੋਰਡ ਦੇ ਨਾ।
ਹਾਂਜੀ
ਕਿਉਂਕਿ ਸਾਈਜ਼ ਇਹੀ ਬਣ ਜਾਂਦਾ, ਜੇ ਵਜਨ ਵਧਾਉਣਾ ਘਟਾਉਣਾ ਉਹ ਆ ਪੱਤੀਆਂ ਤੋਂ ਹੋ ਜਾਂਦਾ, ਵਜਨ ਵੱਧਦਾ ਜਾਂਦਾ।
ਹਾਂਜੀ, ਇਹ ਸੋਹਣਾ ਵੀ ਇਹੀ ਲੱਗਦਾ ਨਾ ਬੰਪਰ ਇਹਦੇ।
ਹਾਂਜੀ ਹਾਂ।
ਉਹ ਜਿਹੋ ਜੀ ਮਰਜ਼ੀ ਹੈਵੀ ਪੱਤੀ ਲਵਾ ਲਓ।
ਹਾਂਜੀ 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 ਹਾਂਜੀ। ਤੇ ਲਾਈਟਾਂ ਬਾਈ ਇਹਦੀਆਂ, ਇਹ ਵੀ ਆਪਣਾ ਇੱਥੇ ਓਰੀਜਨਲ ਜਮਾ ਸਮਾਨ?
ਕੀ ਨਾਮ?
ਹਾਂ ਹਾਂ, ਇਹ ਐਲਡੀ ਲਾਈਟਾਂ ਲਾਈਆਂ ਇਹ 'ਚ, ਤਾਂ ਲਾਈਟਾਂ ਦੀ ਕਿਨਾਰੀ ਲੱਗ ਸਕਦੀ ਆ, ਆ ਵਿੱਚੋਂ ਲੱਗ ਸਕਦੀਆਂ ਇਹ।
ਠੀਕ। ਅੱਛਾ, ਐਲ ਡੀ। ਅੱਛਾ, ਠੀਕ ਆ।
ਹਾਂ, ਆ ਜਿਹੜੇ
ਹਾਂਜੀ
ਬਾਕੀ ਆਪਣੇ ਕੋਲ ਟਰੈਕਟਰ ਹੋਰ ਕਿਹੜੇ ਕਿਹੜੇ ਖੜੇ ਆ ਹੁਣ?
ਹੋਰ ਬਾਈ ਜ਼ਿਆਦਾ ਤਾਂ ਨਾਟ ਹੀ ਖੜੇ ਆਪਣੇ ਕੋਲ।
ਅੱਛਾ, ਉਨਾਹਠ ਗਿਆਰਾਂ ਤਿਆਰ ਕਰੀ ਜਾਂਦੇ ਆ।
ਹਾਂ, ਜ਼ਿਆਦਾ ਆਹ ਰੰਗ ਤੇ ਬਸ ਇਹਦਾ ਕੰਮ ਹੋਏਗਾ ਫਾਈਨਲ
ਹਾਂ,
ਹਾਂਜੀ।
ਆ। ਬਾਕੀ ਛੱਡ
ਇਹ ਪੂਰਾ ਇੰਜਨ ਦਾ ਕੰਮ ਫੁੱਲ ਕੀਤਾ, ਇਹਦੇ ਹਿੱਸਾ ਵੀ ਪੈਂਹਠ ਬਾਈ ਵਾਲਾ ਲਾਇਆ ਆਪਾਂ।
ਅੱਛਾ, ਪੈਂਹਠ ਬਾਈ ਵਾਲਾ ਹਿੱਸਾ ਲਾਤਾ ਇਹਦਾ।
ਹਾਂ, ਮੋਹਰਲਾ।
ਠੀਕ ਆ।
ਹਾਂ, ਆ ਵੇਖੋ ਪਾਈਪਾਂ ਦੀ ਫਿਟਿੰਗ ਫੁਟਿੰਗ ਵੀ ਚੈੱਕ ਕਰੋ।
ਅੱਛਾ,
ਹਾਂ, ਸਟਾਰਟ ਕਰਕੇ ਵੀ ਵਿਖਾਵਾਂਗੇ ਆਪਾਂ। ਆਹ ਵੇਖੋ ਇਧਰ ਸਰਬਾ ਲਾਇਆ ਆਪਾਂ ਜੌਂਡੀਅਰ ਵਾਲਾ।
ਹਾਂ, ਠੀਕ ਆ ਜੀ।
ਅੱਗੇ ਸਿਲੰਡਰ ਸਿਲੰਡਰ ਪਾੜ ਜਾਂਦੇ ਸੀ ਤੇ ਲੀਕ ਹੀ ਰਹਿੰਦਾ ਸੀ, ਤੇ ਆਹ ਵੇਖੋ ਹੁਣ ਤੁਸੀਂ ਸਰਬਾ ਲਾਦਾ ਜੌਂਡੀਅਰ ਵਾਲਾ।
ਹਾਂਜੀ, ਠੀਕ ਹੈ ਜੀ।
ਹਾਂ,
ਇਹਦੀ ਆਵਾਜ਼ ਵੂਜ ਜਿਹੜੀ ਉਨਾਹਠ ਗਿਆਰਾਂ ਦੀ ਪਿੱਛੋਂ ਪਹਿਲਾਂ ਹਿੱਸੇ ਚੋਂ ਪਿੱਛੋਂ ਆਵਾਜ਼ ਬਾਹਲੀ ਆਉਂਦੀ ਹੁੰਦੀ ਸੀ ਬਾਈ।
ਉਹ ਉਹ ਨਹੀਂ ਆਉਂਦੀ ਗੀ। ਹੋਲੈਂਡ ਹੋਇਆ, ਇਹ ਹੋਇਆ, ਇਹਦੀ ਗਾਰੰਟੀ ਦੇਵਾਂਗੇ ਜੀ ਫੁੱਲ।
ਠੀਕ ਆ।
ਹਾਂ, ਵੀ ਆਵਾਜ਼ ਕਰੇ ਤਾਂ।
ਆਵਾਜ਼ ਖਤਮ ਕਰਤੀ ਜਿਹੜੀ ਮਗਰਲੇ ਹਿੱਸੇ ਦੀ ਬਾਹਲੀ ਆਉਂਦੀ ਹੁੰਦੀ ਸੀਗੀ।
ਹਾਂ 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 ਹਾਂ, ਜਮਾ ਬੰਦ ਹੋ ਗਈ
ਤੇ ਬ੍ਰੇਕਾਂ ਬਰੂਕਾਂ ਵਾਲਾ ਕੱਚ ਵੀ ਦਾ ਨਿਬੇੜਤਾ ਜਮਾ
ਕਰਤਾ। ਇਹ ਤਾਂ ਜੌਂਡੀਅਰ ਵਾਲਾ ਤਾਂ ਹੀ ਸਰਬਾ ਲਾਇਆ ਨਾ ਅਸੀਂ, ਲੈਫਟ ਦਾ ਵੀ।
ਲੈਫਟ ਦਾ। ਠੀਕ ਆ,
ਹਾਂ, ਸਾਰਾ ਟੋਟਲੀ ਕੀਤਾ ਇਹ ਕੰਮ ਆਪਾਂ।
ਠੀਕ ਹੈ। ਤੇ ਟਾਇਰ ਬਾਈ ਕਿਹੜੇ ਪਾਤੇ?
ਇਹ ਅਠਾਰਾਂ ਦੇ ਟਾਇਰ ਆ ਇਹਦੇ।
ਅੱਛਾ, ਇਹਦੇ ਅਠਾਰਾਂ ਦੇ ਕਰਤੇ।
ਇਹ ਉਹੀ ਜਿਹੜੇ ਰੇੜੀ ਲਾਉਂਦੇ ਆ।
ਹਾਂ, ਰੇੜੀ ਵਾਲਾ।
ਹਾਂ ਹਾਂ, ਰੇਡੀਅਲ ਅਠਾਰਾਂ ਦੇ।
ਹਾਂ, ਮਗਰਾਲੇ ਦੇ ਤੇ ਵੱਡੇ ਲਾਉਣੇ ਆ।
ਹਾਂ, ਸਤਾਰਾਂ ਤੇ ਅਠਾਰਾਂ ਦਾ ਵਜਨ ਲਾਉਂਦੇ ਆ।
ਠੀਕ ਹੈ ਜੀ।
ਬਾਕੀ ਜਦੋਂ ਤਿਆਰ ਹੋ ਗਿਆ ਆਪਾਂ ਫੇਰ ਵੀਡੀਓ ਪਾਵਾਂਗੇ ਇਹਦੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਏ ਤੋਂ ਪਤਾ ਲੱਗਣਾ ਇਹਦਾ।
ਹਾਂ, ਕਿਉਂਕਿ ਇਹ ਕੱਲ ਹੀ ਸਟਾਰਟ ਕੀਤਾ ਆਪਾਂ ਇਹ।
ਹਾਂਜੀ ਹਾਂਜੀ। ਇਹ ਉਨਾਹਠ ਗਿਆਰਾਂ ਆਪਣੇ ਕੋਲ ਕਿੰਨੇ ਖੜੇ ਹੁਣ ਕੰਮ ਵਾਲੇ?
ਨਾੜ ਗਿਆਰਾਂ ਹੋਣਗੇ ਮੇਰੇ ਹਿਸਾਬ ਨਾਲ ਇਹ ਅੱਠ ਕੁ ਹੋਣਗੇ, ਅੱਠ ਅੱਠ ਰੇਟ।
ਹਾਂ, ਅੱਠ ਆ, ਚਾਰ ਤਿਆਰ ਖੜੇ ਆ,
ਹਾਂ ਹਾਂ ਹਾਂ
ਠੀਕ ਹੈ ਜੀ। ਅੱਛਾ, ਇਹਦਾ ਕੰਮ ਹੋ ਗਿਆ ਤਕਰੀਬਨ।
ਹਾਂ ਹਾਂ
ਰਿਪੇਅਰ ਹੋਈ ਵੀ ਆ ਸਾਰੀ, ਬਸ ਰੰਗ ਤੇ ਆਉਣੇ ਜੀ।
ਠੀਕ ਹੈ ਜੀ। ਇਹਦਾ ਰੰਗ ਵਾਲਾ ਕੰਮ ਹੀ ਰਹਿ ਗਿਆ।
ਹਾਂ। ਇਹ ਰੰਗ ਤੇ ਤਿਆਰੀ ਹੈ ਇਹਦੀ ਬਸ। ਇਹ ਵਾਹ ਕੇ ਚੈੱਕ ਕੀਤਾ ਜੀ ਉਹਦੇ ਤਾਂ ਮਗਰਾੜ ਨੂੰ ਕੱਲਾ ਰੰਗ ਰਹਿ ਗਿਆ।
ਅੱਛਾ ਅੱਛਾ, ਵਾਹ ਲਿਆ, ਕੱਲਾ ਰੰਗ ਰਹਿ ਗਿਆ ਇਹਦਾ। ਠੀਕ ਹੈ ਬਾਈ।
ਆਹ ਫਾਰਮ ਪੈਂਹਠ ਆ, ਇਹ ਯੂਪੀ ਚੋਂ ਆਇਆ।
ਇਹ ਯੂਪੀ ਜੋ ਆਇਆ ਵੀ ਤਿਆਰ ਕੀਤਾ,
ਅੱਛਾ, ਇਹ ਯੂਪੀ ਚੋਂ ਆਇਆ।
ਹਾਂ
ਇਹਦਾ ਫੁੱਲ ਕੰਮ ਕੀਤਾ ਸਾਰਾ।
ਅੱਛਾ, ਇਹ ਵੀ ਤਿਆਰ ਕਰਨਾ ਹੈ
ਹਾਂ
ਹਾਂ, ਪੈਂਹਠ।
ਫਾਰਮ ਟਰੱਕ ਪੈਂਹਠ।
ਹਾਂ,
ਹਾਂ, ਪੈਂਹਠ ਆ ਇਹ।
ਠੀਕ ਹੈ ਬਾਈ।
ਹੂੰ, ਇਹ ਜਾਣੀ ਕਿ ਸਾਰਾ ਰੱਖਿਆ ਰੀਜਨਲ ਚ ਆ ਇਹ।
ਹਾਂਜੀ,
ਹਾਂ,
ਠੀਕ ਹੈ ਜੀ।
ਯਾਨੀ ਕਿ ਇਹਦੀ ਨਾ ਕੋਈ ਉਹ ਜਿਹਾ ਵੀ ਆਪਾਂ ਇਹਦੀਆਂ ਟਾਇਰਾਂ ਟੂਰਾਂ ਨਾਲ ਕੋਈ ਛੇੜਖਾਨੀ ਨਹੀਂ, ਸਾਰਾ ਰੀਜਨਲ ਰੱਖਣਾ ਹੈ ਜਮਾਂ ਮਰਗਾੜ।
ਠੀਕ ਹੈ। ਇਹਦਾ ਫਿਰ ਆਪਣਾ ਕਿਵੇਂ ਕੰਮ ਕੁੰਮ ਹੀ ਕਰਨਾ ਕਿ ਮੋਡੀਫਿਕੇਸ਼ਨ ਕਰਨੀ ਹੈ ਇਹਦੀ?
ਹਾਂ ਹਾਂ, ਕੰਮ ਹੀ ਕੰਮ ਕੰਮ ਇਹਦਾ ਰਿਪੇਅਰ ਫੁੱਲ ਹੋ ਗਈ, ਇਹਨਾਂ ਨੇ ਕੰਮ ਲੈਣਾ ਉਦਾਂ
ਇਹ ਸਾਰਾ ਕੰਮ ਟੋਟਲ ਹੋਇਆ ਇਹਦਾ। ਹਾਂ ਹਾਂ
ਅੱਛਾ, ਟਾਇਰ ਨਹੀਂ ਬਦਲਨੇ।
ਵੀ ਟਾਇਰ ਇਹਦੇ ਨਾਲ ਦੇ ਰੀਜਨਲ ਹੀ ਪਾਵਾਂਗੇ ਨਵੇਂ ਜੇ ਪਾਏ, ਵੀ
ਹਾਂ
ਠੀਕ ਹੈ, ਰੀਜਨਲ ਪਾਓਗੇ।
ਉਵੇਂ ਚੌੜੇ ਚੂੜੇ ਟਾਇਰਾਂ ਵਾਲਾ ਕੰਮ ਨਹੀਂ ਕਰਨਾ।
ਹਾਂ
ਅੱਛਾ ਅੱਛਾ, ਬਾਹਲਾ ਮੋਡੀਫਿਕੇਸ਼ਨ ਵਾਲਾ ਕੰਮ ਨਹੀਂ ਕਰਨਾ ਇਹਦਾ।
ਹਾਂ, ਵੀ ਇਹਨਾਂ ਨੇ ਕੰਮ ਲੈਣਾ ਫੁੱਲ, ਇਹ
ਹਾਂ
ਹਾਂਜੀ,
ਕਹਿੰਦੇ ਵੀ ਦੱਸ ਉਦਾਂ ਕੰਮ ਕਰਾਇਆ ਇਹਨਾਂ ਨੇ ਥੋੜਾ।
ਹਾਂ।
ਠੀਕ ਹੈ ਜੀ। ਠੀਕ ਆ,
ਹਾਂ, ਇਹਨਾਂ ਦਾ ਇੱਕ ਉਨਾਹਠ ਗਿਆਰਾਂ ਹੋ ਕੇ ਗਿਆ ਪਹਿਲਾਂ ਸਾਡੇ ਕੋਲ ਤਿਆਰ।
ਠੀਕ ਹੈ ਜੀ।
ਹਾਂ।
ਆ ਜਿਹੜਾ ਬਾਈ ਲਾਸ ਆ, ਇਹਦਾ ਗੇਅਰ ਆਪਾਂ ਸਾਰਾ ਫੁੱਲ ਕਰਨਾ ਇਹ।
ਹਾਂਜੀ, ਇਹ ਬਾਈਲਾਰਸ ਇਹ ਕਿੱਥੋਂ ਆਇਆ ਆਪਣੇ ਕੋਲੇ?
ਹਾਂ, ਇਹਦਾ ਫੁੱਲ। ਇਹ ਆਇਆ ਜਗਰਾਵਾਂ ਤੋਂ।
ਅੱਛਾ, ਇਹ ਵੀ ਤਿਆਰ ਕਰਨਾ।
ਹਾਂ, ਇਹ ਵੀ ਤਿਆਰ ਕਰਨਾ।
ਠੀਕ ਆ।
ਹੂੰ।
ਤੇ ਉਧਰ ਵੀ ਖੜੇ ਟਰੈਕਟਰ ਆਪਣੇ ਕੋਲੇ?
ਹਾਂ ਹਾਂ, ਉਧਰ ਵੀ ਹੈ। ਹੂੰ ਹੂੰ ਮੈਂ ਇਹਦਾ
ਅੱਛਾ, ਆਹ ਸਵਰਾਜ ਕਰਨਾ ਪਹਿਲਾਂ।
ਹਾਂ, ਇਹਦਾ ਇੰਜਨ ਕਰਨਾ।
ਇਹ ਇੰਜਨ ਇਹ ਫੁੱਲ ਹੀ ਕਰਨਾ ਤਿਆਰ ਹੈ ਜੀ।
ਠੀਕ ਆ, ਪੂਰਾ ਇਹਨੂੰ ਮੋਡੀਫਾਈ ਵੀ ਕਰਨਾ ਹੈ।
ਹਾਂਜੀ ਹਾਂ, ਮੋਡੀਫਾਈ ਸ਼ਾਇਦ ਨਾ ਕਰਾਉਣਾ ਆਂਦੇ ਇੰਜਨ ਗੇਅਰ ਦਾ ਹੀ ਕੰਮ ਕਰਾਉਣਾ।
ਠੀਕ ਆ।
ਹਾਂ ਹਾਂ, ਇਹ
ਇਹ ਉਨਾਹਠ ਗਿਆਰਾਂ ਇੱਧਰ।
ਹਾਂ, ਇਹ ਨਾਲ ਗਿਆਰਾਂ ਇਹ ਤਿਆਰ ਹੋ ਗਿਆ ਰੰਗ ਤੇ।
ਉਨਾਹਠ ਗਿਆਰਾਂ।
ਅੱਛਾ,
ਹੂੰ ਹਾਂ
ਇਹਦਾ ਰੰਗ ਦਾ ਕੰਮ ਰਹਿ ਗਿਆ, ਉਹ ਤਿਆਰ ਕਰਤਾ ਹੈ, ਥੋੜਾ ਕੰਮ ਹੀ ਰਹਿ ਗਿਆ।
ਹਾਂ ਊਂ ਹਾਂ, ਇਹ ਵਾਇਆ ਹੋਇਆ ਚੈੱਕ ਕੀਤਾ ਇਹ ਵਾਹ ਕੇ।
ਵਾਹ ਕੇ ਚੈੱਕ ਕਰ ਲਿਆ।
ਹਾਂ ਹਾਂ, ਆਹ ਆਵਾਜ਼ ਕਰਦਾ ਸੀ ਟਰੈਕਟਰ। ਇੱਕ ਇਹਦੀ ਪਾਵਰ ਵਧਾਉਣੀ ਛੱਤੀ ਤੀਹ ਦੀ, ਮਗਰ ਡੈਕਸ਼ਨਾਂ ਦੀ ਆਵਾਜ਼ ਸੀ ਇਹਦੀ।
ਇਹ ਛੱਤੀ ਤੀਹ ਆ। ਇਹ ਆਵਾਜ਼ ਕਾਹਦੀ ਕਰਦਾ ਈ ਬਾਈ? ਅੱਛਾ, ਡੈਕਸ਼ਨਾਂ ਦੀ ਆਵਾਜ਼ ਆ ਇਹਨਾਂ ਦੇ ਆਉਣ ਲੱਗ ਗਈ ਛੱਤੀ ਤੀਹ ਦੇ ਨਾ।
ਹਾਂ, ਇਹਦੀ ਗਾਰੰਟੀ ਦੀ ਸੁਧਾ ਕੰਮ ਕਰਦੇ ਆ ਆਪਾਂ ਪੱਕਾ।
ਅੱਛਾ, ਪੱਕਾ ਗਾਰੰਟੀ ਵਾਲਾ ਉਹ ਖਤਮ ਕਰ ਦਿੰਨੇ ਆ।
ਹਾਂ, ਤਾਂ ਬਾਕੀ ਇਹਦੀ ਕੇਮ ਬਦਲਣੀ ਆ, ਪੰਪ ਦਾ ਕੰਮ ਕਰਾਉਣਾ ਇਹਦਾ ਸਾਰਾ,
ਠੀਕ ਆ। ਹੂੰ, ਅੱਛਾ,
ਜਿਵੇਂ ਪਾਵਰ ਮੋਡੀਫਿਕੇਸ਼ਨ ਕਰਦੇ ਆ ਪਾਵਰ
ਪਾਵਰ ਵਧਾਉਣੀ
ਹਾਂ ਹਾਂ ਹਾਂ,
ਪਾਵਰ ਉਹ ਕਰਨਾ ਇਹਦਾ।
ਇਹਦੀ।
ਠੀਕ ਆ ਜੀ,
ਹਾਂ, ਨਾੜ ਕਰਾ ਖੁੱਲਿਆ ਸਾਰਾ ਇਹ।
ਇਹਦਾ ਨਾੜ ਖੁੱਲਿਆ ਪਿਆ ਸਾਰਾ ਜਮਾ।
ਠੀਕ ਆ।
ਹੂੰ ਇਹਦਾ ਵੀ ਸਾਰਾ ਕੰਮ ਕਰਨਾ ਟੋਟਲ, ਇਹ ਜਮਾ ਫੁੱਲ ਤਿਆਰ ਕਰਨਾ ਇਹ ਟਰੈਕਟਰ।
ਇਹਦੀ ਇਹ ਖੁੱਲਣ ਲੱਗ।
ਅੱਛਾ, ਇਹ ਪੂਰਾ ਕਰਨਾ ਤਿਆਰ ਮੋਡੀਫਾਈ ਹੈ।
ਹੂੰ ਹਾਂ,
ਤੇ ਕਿੰਨੇ ਟਾਈਮ ਤੇ ਬਾਈ ਕਰ ਦਿੰਦੇ ਟਰੈਕਟਰ
ਫਿਰ ਲੱਗ ਜਾਂਦੇ ਚਾਰ ਸਾਢੇ ਚਾਰ ਮਹੀਨੇ, ਕਈ ਛੇਤੀ ਵਾਲਾ ਆਉਂਦਾ ਫਿਰ ਕਰ ਦਈਦਾ ਉਸ ਹਿਸਾਬ ਨਾਲ।
ਉਨਾਹਠ ਗਿਆਰਾਂ ਤੇ? ਇਹ ਛੇਤੀ ਵਾਲਾ ਯਾਨੀ ਤਿੰਨ ਸਾਢੇ ਤਿੰਨ ਮਹੀਨੇ ਫਿਰ ਵੀ ਲੱਗ ਜਾਂਦੇ ਆ।
ਹਾਂ, ਇਹਦਾ ਟਾਈਮ ਲੱਗ ਜਾਂਦਾ ਵੀਰੇ।
ਹਾਂ, ਤਿੰਨ ਕੁ ਮਹੀਨੇ ਹਾਂ ਲੱਗ ਜਾਂਦਾ,
ਔਰ ਟਕਾ ਕੇ ਕੰਮ ਕਰਨਾ ਰਹੀ ਨਾ ਫਿਰ ਤਾਂ ਬਈ ਲੱਗਦਾ ਟਾਈਮ ਨਾ, ਚਾਰ ਸਾਢੇ ਚਾਰ ਮਹੀਨੇ ਤਾਂ ਲੱਗਦੇ ਆ।
ਲੱਗਦਾ ਟਾਈਮ। ਹਾਂ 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 ਹੂੰ।
ਖੁੱਲਣ ਲੱਗ ਗਿਆ ਇਹ।
ਠੀਕ ਹੈ ਜੀ,
ਬਸ ਤਿਆਰੀ ਆ ਹੁਣ ਖੋਲਣ ਦੀ, ਇਹ ਸਵੇਰੇ ਖੁੱਲ ਜੂਗਾ ਸਾਰਾ।
ਠੀਕ ਆ ਬਾਈ।
ਹਾਂ
ਇਹ ਉਨਾਹਠ ਗਿਆਰਾਂ ਤਿਆਰ ਕਰਤਾ ਬਾਈ ਸਾਰਾ?
ਹਾਂਜੀ ਹਾਂ, ਇਹ ਹੋ ਗਿਆ ਜੀ ਟਰੈਕਟਰ ਤਿਆਰ ਆ ਜਮਾ, ਇਹ ਫੁੱਲ ਤਿਆਰ ਆ।
ਹਾਂ, ਠੀਕ ਆ।
ਹਾਂ, ਬਸ ਭੇਜ।
ਇਹਦਾ ਕੀ ਕੀ ਕੰਮ ਕੀਤਾ ਆਪਾਂ? ਟੋਟਲ ਹੀ ਕੀਤਾ?
ਹਾਂ ਹਾਂ, ਇਹਦਾ ਟੋਟਲ ਹੀ ਕੀਤਾ।
ਠੀਕ ਆ। ਟਾਇਰ ਇਹ ਕਿੰਨੇ ਨੰਬਰ ਆ ਮੂਹਰਲੇ ਦੇ?
ਹਾਂ,
ਹਜ਼ਾਰ ਸੋਲਾਂ।
ਅੱਛਾ, ਇਹ ਹਜ਼ਾਰ ਸੋਲਾਂ ਦੇ ਆ,
ਹਜ਼ਾਰ ਸੋਲਾਂ ਆ ਹੈਗੇ ਆ ਸਤਾਰਾਂ ਦੇ।
ਸਤਾਰਾਂ ਦੇ ਆ,
ਹਾਂ ਇਹ
ਹਾਂਜੀ ਹਾਂ ਹਾਂਜੀ ਹਾਂ।
ਸਤਾਰਾਂ ਨੌ ਅਠਾਈ। ਠੀਕ ਆ ਬਾਈ।
ਹੂੰ ਬਾਕੀ ਜੈਕ ਜੁਕ ਵੀ ਮਗਰ ਲੱਗਾ ਇਹਦੇ ਲੈਫਟ ਤੇ।
ਬਾਕੀ ਉੱਪਰ ਛਤਰੀ ਛਤਰੀ ਵਾਲਾ ਕੰਮ ਨਾ ਸਾਰਾ ਟੋਟਲ ਕੰਮ ਕਰਾਤਾ।
ਹੂੰ ਹਾਂ ਵੀ ਜੈਕ ਇਹਦੇ ਮਗਰ ਲਾਇਆ ਅਸੀਂ ਲੈਫਟ ਤੇ।
ਅੱਛਾ,
ਡਬਲ ਪਾਵਰ ਵਾਲਾ।
ਇਹਦੀਆਂ ਤੇਲ ਤੇਲ ਵਾਲੀਆਂ ਬ੍ਰੇਕਾਂ ਇਹਦੀਆਂ।
ਇਹ ਤੇਲ ਬ੍ਰੇਕਾਂ ਇਹਦੀਆਂ।
ਹਾਂ, ਇਹਦੀਆਂ ਤੇਲ ਵਾਲੀਆਂ ਕੀਤੀਆਂ ਇਹ।
ਹਾਂ, ਇਹਦੀਆਂ ਤੇਲ ਬ੍ਰੇਕਾਂ ਕੀਤੀਆਂ।
ਠੀਕ ਆ ਜੀ।
ਹੂੰ ਆਹ ਜੀਰੇ ਤੋਂ ਆਇਆ ਟਰੈਕਟਰ ਸਾਡੇ ਕੋਲ।
ਇਹ ਤਿਆਰ ਕਰਨਾ ਹਜੇ।
ਹਾਂ, ਇਹ ਫੁੱਲ ਕਰਨਾ ਤਿਆਰ।
ਠੀਕ ਆ ਬਾਈ।
ਹੂੰ ਨਹੀਂ ਨਹੀਂ, ਇਹ ਬਸ ਸਵੇਰੇ ਇਹਨੂੰ ਵੀ ਖੋਲਣਾ, ਉਹ ਇੱਕ ਉਹ ਖੋਲਣਾ ਟਰੈਕਟਰ, ਇਹ ਖੋਲਣ ਵਾਲੀ ਹੈ।
ਇਹ ਤਾਂ ਨਹੀਂ ਖੋਲਿਆ, ਇਹਦਾ ਖੋਲਣਾ ਹਨਾ। ਹੂੰ, ਠੀਕ ਆ। ਤੇ ਸੁਫਰ ਸੁਫਰ ਅੱਛਾ ਉਹ ਵੀ ਤਿਆਰ।
ਇੱਕ ਆਪਣੇ ਕੋਲ ਸਫਰ ਆਇਆ।
ਇਹਦਾ ਵੀ ਸਾਰਾ ਕੰਮ ਕਰਨਾ ਬਾਈ?
ਹਾਂ, ਇਹਦਾ ਸਾਰਾ।
ਇਹ ਵੀ ਪੂਰਾ ਤਿਆਰ ਕਰਨਾ ਹੈ?
ਹਾਂ, ਇਹਦਾ ਇੰਜਨ ਗੇਅਰ ਦਾ, ਲੈਫਟ ਦਾ ਪਾਵਰ ਸਾਰਾ ਕਰਨਾ ਇਹਦਾ।
ਹਾਂ, ਹੂੰ, ਠੀਕ ਹੈ ਜੀ।
ਹੂੰ ਹਾਂ, ਪਲੇਟਫਾਰਮ ਲਾਉਣਾ ਇਹਦੇ।
ਆਪਣੇ ਕੋਲੇ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੂੰ ਹੂੰ
ਬਾਈ ਜਦੋਂ ਹੁਣ ਟਰੈਕਟਰ ਕਿਸੇ ਨੇ ਤਿਆਰ ਕਰਾਉਣੇ ਆ ਨਾ, ਤੇ ਕਿੰਨਾ ਟਾਈਮ ਪਹਿਲਾਂ ਤੁਹਾਨੂੰ ਦੱਸਣਾ ਪਊਗਾ ਬੁਕਿੰਗ ਵਾਸਤੇ?
ਆਪਾਂ ਨੂੰ ਦੱਸਣਾ ਪਊਗਾ ਅਗਲੇ ਨੂੰ, ਮਹੀਨਾ ਦਾ ਪਹਿਲਾਂ ਦੱਸਣਾ ਪਊਗਾ।
ਠੀਕ ਆ ਜੀ। ਹੁਣ ਤੁਹਾਡੇ ਕੋਲ ਕੰਮ ਬਹੁਤ ਪਿਆ, ਕਿੰਨੇ ਟਾਈਮ ਦੀ ਬੁਕਿੰਗ ਅਜੇ ਪਈ ਤੁਹਾਡੇ ਕੋਲੇ ਕੰਮ ਦੀ?
ਹਾਂ, ਛੇ ਮਹੀਨਿਆਂ ਦੀ ਪਈ ਆ ਜੀ।
ਛੇ ਮਹੀਨੇ ਦਾ ਕੰਮ ਤੁਹਾਡੇ ਕੋਲੇ ਪਿਆ ਹਜੇ ਹਨਾ?
ਹਾਂ, ਬਹੁਤ। ਹੂੰ।
ਤੇ ਮਹੀਨਾ ਪਹਿਲਾਂ ਤੁਹਾਨੂੰ ਫੋਨ ਕਰਕੇ ਦੱਸ ਦੇਵੇ, ਫਿਰ ਤੁਸੀਂ ਉਹ ਜਿਹਾ ਟਾਈਮ ਦੇ ਦਿਓਗੇ ਅਗਲੇ ਨੂੰ ਨਾ?
ਹਾਂ, ਮਹੀਨਾ ਪਹਿਲਾਂ ਦਾ। ਹਾਂ, ਜੇ ਟਰੈਕਟਰ ਅਗਲੇ ਨੇ ਛੱਡ ਕੇ ਜਾਣਾ ਤਾਂ ਵੀ ਕੋਈ ਗੱਲ ਨਹੀਂਗਾ, ਤੇ ਉਹਦਾ ਪਲੇਟਫਾਰਮ ਜਾਂ ਹੋਰ ਕੋਈ ਮਾੜਾ ਮੋਟਾ ਕੰਮ ਹੋਈ ਜਾਂਦਾ ਰਹਿੰਦਾ।
ਹਾਂਜੀ ਹਾਂ, ਜਿਵੇਂ ਵੀ ਜਿਹੋ ਜਿਹਾ ਕੰਮ ਕਰਾਉਣਾ ਨਾ ਸਮਾਨ ਦਾ।
ਹਾਂ ਹਾਂ ਹਾਂ
ਤੈਨੂੰ ਪਤਾ ਕੀ ਹੈ, ਜਦੋਂ ਵੀ
ਹੂੰ,
ਹਾਂ ਬਈ,
ਜਿਵੇਂ ਮਰਜ਼ੀ ਗਾਹਕ ਨਾਲ ਗੱਲ ਕਰ ਲਵੇ, ਜਿਹੋ ਜਿਹਾ ਟਾਈਮ ਹੋਊ, ਜਿਹੀ ਐਡਜਸਟਮੈਂਟ ਹੋ ਜੂਗੀ।
ਹਾਂਜੀ
ਯਾਨੀ ਕਿ ਹੁਣ ਜਿਵੇਂ ਪੰਜ ਮਹੀਨੇ ਦਾ ਕੰਮ ਸਾਡੇ ਕੋਲ ਪਿਆ ਹਨਾ, ਉਹ ਚ ਫਿਰ ਵੀ ਥੋੜਾ ਜਿਹਾ ਜਦੋਂ ਕਾਲ ਤੇ ਗੱਲ ਹੋਊਗੀ ਸਾਡੇ ਨਾਲ, ਉਹ ਜਿੱਦਾਂ ਮਰਜ਼ੀ ਆਪਦਾ ਗੱਲ ਕਰਕੇ ਆਪਣੀ ਸੈਟਲਮੈਂਟ ਹੋ ਜੂਗੀ।
ਹਾਂਜੀ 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 ਹਾਂਜੀ, ਹਾਂ ਹਾਂ ਹਾਂ,
ਉਹ ਗਾਹਕ ਦੀ ਚੁਆਇਸ ਆ। ਕਈ ਵਾਰੀ ਗਾਹਕ ਹੁੰਦਾ ਵੀ ਆਪ ਸਮਾਨ ਲਿਆ ਕੇ ਦੇਣਾ, ਠੀਕ ਆ, ਉਹ ਆਪ ਸਮਾਨ ਲਿਆ ਦੇਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ, ਹਾਂਜੀ ਹਾਂਜੀ,
ਠੀਕ ਆ, ਜਿੱਦਾਂ ਦਾ ਕੰਮ ਕਰਾਉਣਾ ਚਾਹੂਗਾ ਉਦਾਂ ਦਾ ਆਪਾਂ ਕੰਮ ਕਰ ਸਕਦੇ ਹਾਂ।
ਠੀਕ ਹੈ ਜੀ। ਜੇ ਹੋ ਜਾ ਬਾਈ ਅਗਲਾ ਕਹੂਗਾ ਸਮਾਨ ਜਿਹੜਾ ਆਪ ਲਿਆਉਣਾ ਆਪ ਲਿਆਉਣਾ, ਹਾਂ ਜਿਵੇਂ ਵੀ ਕਰਨਾ,
ਜਿਹੋ ਜਿਹਾ ਕਹੂਗਾ, ਹਾਂ, ਕੋਈ ਆਪ ਲਿਆ ਦੇਵੇ, ਹਾਂ, ਸਾਨੂੰ ਕੋਈ ਇਤਰਾਜ਼ ਨਹੀਂ। ਹਾਂ
ਜੋ ਵੀ ਯਾਰ ਡੀਜ਼ਲ
ਪਰ ਤੁਹਾਨੂੰ ਪਹਿਲਾਂ ਦੱਸੇ।
ਹਾਂ
ਪੰਪ ਕਰਾਉਣਾ ਅਗਲੇ ਦੀ ਤਮੰਨਾ, ਕਈ ਵਾਰੀ ਅਸੀਂ ਇੱਥੋਂ ਕਰਾਉਣਾ ਜਾਂ ਇਹੋ ਜਿਹਾ ਕੰਮ ਇੱਥੋਂ ਕਰਾਉਣਾ, ਸਾਨੂੰ ਕੋਈ ਇਤਰਾਜ਼ ਨਹੀਂ ਅਗਲੇ ਤੇ।
ਹਾਂ,
ਠੀਕ ਆ ਬਾਈ।
ਹਾਂ ਹਾਂ
ਚਾਹੇ ਕੋਈ ਵੀ ਕੰਮ ਆਪਣੀ ਲਾਈਨ ਦਾ ਇਸ ਦਾ ਵੀ
ਹਾਂਜੀ
ਹਾਂ
ਜੇ ਬੰਦੇ ਦੀ ਆਪ ਦੀ ਜਾਣ ਪਛਾਣ ਚ ਹੈਗਾ ਕੋਈ
ਹਾਂਜੀ
ਹੂੰ,
ਕਸਟਮਰ ਦੇ, ਉਹ ਜਿੱਥੋਂ ਮਰਜ਼ੀ ਕਰਾ ਕੇ ਸਾਨੂੰ ਦੇ ਸਕਦਾ।
ਹਾਂਜੀ
ਹਾਂ,
ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ ਹਾਂ, ਨਕੋਦਰ ਜੀ।
ਇਹ ਟਰੈਕਟਰ ਚੱਲੇ ਭੋਡੀਪੁਰ ਨਕੋਦਰ ਬਾਈ? ਅੱਛਾ ਬਾਈ
ਨਕੋਦਰਾ ਭੋਡੀ ਕੋਲ,
ਹਾਂ, ਬਾਈ ਅਮਨਦੀਪ ਕੋਲੇ।
ਅਮਨਦੀਪ ਕੋਲੇ।
ਹਾਂ
ਅਮਨਦੀਪ ਕੋਲੇ ਬਾਈ।
ਠੀਕ ਆ, ਠੀਕ ਆ,
ਹਾਂ, ਪਹਿਲਾਂ ਵੀ ਗਿਆ ਟਰੈਕਟਰ, ਇੱਕ ਸਕਾਟ ਗਿਆ
ਹਾਂ, ਇਟਲੀ ਆ। ਹਾਂ
ਠੀਕ ਆ।
ਤੇ ਇੱਕ ਫਾਰਮ ਸੱਠ ਗਿਆ ਬਾਈ ਕੋਲੇ।
ਹਾਂ ਹਾਂਜੀ ਹਾਂ
ਇਹ ਅੱਜ ਤੋੜ ਦੇਣੇ ਆ?
ਹਾਂ, ਇਹ ਅੱਜ ਤੋਰ ਦੇਣੇ ਆ ਟਰੈਕਟਰ ਦੋਨੇ।
ਅੱਛਾ, ਪਹਿਲਾਂ ਇੱਕ ਸਕਾਟ ਤਿਆਰ ਕੀਤਾ ਸੀਗਾ?
ਹਾਂ
ਹਾਂ, ਇੱਕ ਸਕਾਟ ਕੀਤਾ ਸੀ ਇਹਨਾਂ ਦਾ, ਇੱਕ ਫਾਰਮ
ਹਾਂ।
ਹਾਂ
ਸੱਠ।
ਅੱਛਾ, ਫਾਰਮ ਸੱਠ।
ਹੂੰ
ਹਾਂ, ਉਹਦਾ ਵੀ ਫੁੱਲ ਐਨ ਰਿਪੇਅਰ ਪੂਰ ਕਰਕੇ ਸਾਰਾ ਕੰਮ ਕਰਕੇ ਭੇਜਿਆ ਟਰੈਕਟਰ।
ਹੂੰ ਪੂਰੇ ਰੋਡ ਨੇ ਆ, ਮੋਗਾ ਰੋਡ ਆ।
ਠੀਕ ਆ ਬਾਈ। ਅੱਛਾ, ਕੋਟਕਪੂਰੇ ਤੋਂ ਕਿੰਨੇ ਕਿਲੋਮੀਟਰ ਪੈਂਦਾ ਆਪਣਾ ਪਿੰਡ?
ਛੇ ਕਿਲੋਮੀਟਰ।
ਕੋਟਕਪੂਰੇ ਤੋਂ ਛੇ ਕਿਲੋਮੀਟਰ।
ਹਾਂ, ਮੋਗਾ ਤੋਂ ਚਾਲੀ ਪੈਂਦਾ।
ਮੋਗੇ ਤੋਂ ਕਿੰਨੇ ਕਿਲੋਮੀਟਰ ਆ? ਮੋਗੇ ਤੋਂ ਚਾਲੀ ਕਿਲੋਮੀਟਰ।
ਹਾਂਜੀ ਹਾਂ, ਸਾਰੇ
ਠੀਕ ਆ।
ਸਾਰੇ ਸਾਰੇ ਘਰ ਦੇ ਹੀ ਬੰਦੇ ਆ, ਕੋਈ ਬਾਹਰਲਾ ਨਹੀਂ ਹੈਗਾ।
ਹਾਂ ਘਰ ਦੇ ਨੇ।
ਅੱਛਾ, ਤੁਸੀਂ ਆਪ ਹੀ ਸਾਰਾ ਕੰਮ ਕਰ।
ਹਾਂ, ਬਾਈ ਸ਼ਿੰਗਾਰਾ ਇਹ ਪੂਰਾ ਯਾਨੀ ਕਿ ਕਾਰੀਗਰ ਤਕੜਾ।
ਠੀਕ ਹੈ ਜੀ।
ਹਾਂ ਬਈ, ਇਹਨਾਂ ਤੋਂ ਇਹੀ ਕੰਮ ਸਿੱਖਿਆ, ਬਾਈ ਸ਼ਿੰਗਾਰੇ ਤੋਂ।
ਅੱਛਾ, ਇਹ ਬਾਈ ਦਾ। ਠੀਕ ਆ।
ਹਾਂ, ਇਹ ਇਕੱਠੀ ਵਰਕਸ਼ਾਪ ਸੀ, ਇਹਨੇ ਮੈਨੂੰ ਕੰਮ ਸਿਖਾਇਆ ਸੀ।
ਅੱਛਾ, ਇਹਨਾਂ ਤੋਂ ਬਾਈ ਤੋਂ ਸਿੱਖੇ ਹੋਏ ਆ ਕੰਮ ਤੁਸੀਂ।
ਹਾਂ,
ਠੀਕ ਆ।
ਹਾਂ, ਤੇ ਹੁਣ ਬਾਈ ਨਾਲ ਹੀ ਹੁੰਦਾ ਸਾਡੇ।
ਹੁਣ ਬਾਈ ਨਾਲ ਹੀ।
ਅੱਛਾ, ਹੁਣ ਨਾਲ ਇਕੱਠਾ ਕੰਮ ਕਰਦੇ ਸਾਰੇ ਜਣੇ।
ਹਾਂਜੀ ਹਾਂ,
ਠੀਕ ਆ,
ਸਾਡਾ ਟੀਮ ਵਰਕ ਯਾਰ, ਸਾਡਾ ਆਪਦਾ ਹੀ ਸਾਰਾ ਆਪਦਾ ਹੀ ਸਿਸਟਮ ਆ ਸਾਰਾ।
ਹਾਂ ਤੇ
ਠੀਕ ਆ, ਠੀਕ ਆ।
ਹਾਂ ਹਾਂ, ਕੋਈ ਬਾਹਰਲਾ ਨਹੀਂ ਹੈਗਾ ਵੀ ਆਪਾਂ ਹੋਵੇ ਨਾ।
ਆਪਦੇ ਆਪਦੇ ਬੰਦੇ ਹੀ ਆ, ਤੁਹਾਨੂੰ ਪਾਸਿਓਂ ਕੋਈ ਸੱਦਣ ਦੀ ਲੋੜ ਨਹੀਂ ਵੀ ਰੰਗ ਵਾਲਾ ਕਿਤੋਂ ਹੋਰ ਸੱਦ ਜਾਂ ਕੋਈ ਆਹ ਕਿਤੋਂ ਹੋਰ ਸੱਦ।
ਹਾਂ ਹਾਂ ਹਾਂ
ਨਹੀਂ,
ਇਕੱਠੀ ਟੀਮ ਹੈ ਜੀ,
ਹਾਂ ਹਾਂ,
ਹਾਂ, ਠੀਕ ਆ,
ਡੈਂਟਿੰਗ, ਪੇਂਟਿੰਗ, ਮਕੈਨਿਕ।
ਸਾਰਾ ਕੁਝ ਇਕੱਠਾ ਹੀ ਇੱਥੇ, ਬਸ ਇੱਥੇ ਕੰਮ ਸਾਰਾ।
ਠੀਕ ਠੀਕ, ਹਾਂ
ਠੀਕ ਆ ਬਾਈ, ਠੀਕ ਆ। ਧੰਨਵਾਦ ਜੀ ਬਾਈ ਸਾਰਿਆਂ ਦਾ। ਹਾਂਜੀ ਹਾਂਜੀ।
ਠੀਕ।